ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੱਗਿਆ ਵੱਡਾ ਝਟਕਾ। ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ bikram majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਹਨ। ਇਸ ਦੇ ਬਾਵਜੂਦ bikram majithia ਵਿੱਚੋਂ ਜੇਲ੍ਹ ਦੇ ਵਿੱਚ ਬੈਠ ਕੇ ਉਸ ਦੇ ਪਰਿਵਾਰ ਵੱਲੋਂ, ਉਸ ਦੇ ਵਕੀਲਾਂ ਵੱਲੋਂ ਹੱਥ ਪੈਰ ਮਾਰੇ ਜਾ ਰਹੇ ਸੀ ਕਿ bikram majithia ਨੂੰ ਜ਼ਮਾਨਤ ਮਿਲੇ, bikram majithia ਜ਼ਮਾਨਤ ਲੈ ਕੇ ਬਾਹਰ ਆਉਣ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Bikram Singh Majithia ਜੇਲ੍ਹੋਂ ਬਾਹਰ ਆਉਣ ਵਾਸਤੇ ਹੱਥ ਪੈਰ ਮਾਰ ਰਹੇ ਨੇ, ਲੇਕਿਨ bikram singh majithia ਦੀ ਜ਼ਮਾਨਤਾਂ ਅਦਾਲਤਾਂ ਦੇ ਵਿੱਚੋਂ ਰੱਦ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਸੀਐਮ ਪੰਜਾਬ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਪੱਕੇ ਪੈਰਾਂ ਤੇ bikram singh majithia ਨੂੰ ਹੱਥ ਪਾਵਾਂਗਾ। ਇਹੀ ਵਜ੍ਹਾ ਹੈ ਕਿ bikram singh majithia jail ਦੇ ਵਿੱਚ ਚੀਕਾਂ ਮਾਰਦੇ ਨੇ ਤੇ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿਸੇ ਵੀ ਤਰ੍ਹਾਂ ਉਹ ਜੇਲ੍ਹੋਂ ਬਾਹਰ ਆ ਜਾਣ। ਲੇਕਿਨ ਸੀਐਮ ਪੰਜਾਬ ਨੇ ਬੜਾ ਹੀ ਵੱਡਾ ਐਕਸ਼ਨ ਕੀਤਾ bikram singh majithia ਦੇ ਖਿਲਾਫ। ਇਹ ਕੀ ਮਾਮਲਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਨੂੰ ਲੱਗਿਆ ਵੱਡਾ ਝਟਕਾ। ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ bikram majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਹਨ। ਇਸ ਦੇ ਬਾਵਜੂਦ bikram majithia ਵਿੱਚੋਂ ਜੇਲ੍ਹ ਦੇ ਵਿੱਚ ਬੈਠ ਕੇ ਉਸ ਦੇ ਪਰਿਵਾਰ ਵੱਲੋਂ, ਉਸ ਦੇ ਵਕੀਲਾਂ ਵੱਲੋਂ ਹੱਥ ਪੈਰ ਮਾਰੇ ਜਾ ਰਹੇ ਸੀ ਕਿ bikram majithia ਨੂੰ ਜ਼ਮਾਨਤ ਮਿਲੇ, bikram majithia ਜ਼ਮਾਨਤ ਲੈ ਕੇ ਬਾਹਰ ਆਉਣ, ਥਿੱਬੀ ਲਾਉਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ bikram majithia ਨੂੰ ਪੱਕੇ ਹੱਥ ਪਾਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ, ਤੇਲ ਤੇ ਤੇਲ ਦੀ ਧਾਰ ਵੇਖੋ, ਐਕਸ਼ਨ ਵੇਖੋ, ਦੁਬਾਰਾ ਰਿਮਾਂਡ, ਦੁਬਾਰਾ ਟ੍ਰਾਇਲ, ਦੁਬਾਰਾ ਜਿਹੜੀ ਹੈ ਇਨਵੈਸਟੀਗੇਸ਼ਨ bikram majithia ਦੀ ਹੋਵੇਗੀ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਪੱਕੀ ਮੋਹਰ ਲਾ ਦਿੱਤੀ ਹੈ। Bikram majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਇੰਨੀ ਵੱਡੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਮੇਰੇ ਤੇ ਕੀਤੀ ਜਾਵੇਗੀ। ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਹਵਾ ਖਾ ਰਿਹਾ ਨਾਭਾ ਦੀ ਜੇਲ੍ਹ ਦੀ bikram majithia ਤਿਲਮਿਲਾ ਗਏ ਨੇ। ਅੱਜ ਫਿਰ ਕੋਰਟ ਨੇ ਵੱਡਾ ਫੈਸਲਾ bikram majithia ਦੇ ਵਿਰੁੱਧ ਸੁਣਾਇਆ ਹੈ। ਜੇਲ੍ਹ ਦੇ ਵਿੱਚ ਬੈਠੇ ਦਾ ਹੀ ਰਿਮਾਂਡ, ਟ੍ਰਾਇਲ ਅਤੇ ਇਨਵੈਸਟੀਗੇਸ਼ਨ ਹੋਵੇਗੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਨਵੈਸਟੀਗੇਸ਼ਨ ਦੀ ਟੀਮ ਸਪੈਸ਼ਲ ਗਈ ਸੀ bikram majithia ਦੇ ਕੋਲੋਂ ਕੁਝ ਸਬੂਤ ਇਕੱਠੇ ਕਰਨ। ਦੱਸਿਆ ਜਾ ਰਿਹਾ ਹੈ ਕਿ 40,000 ਪੰਨਿਆਂ ਦੀ ਰਿਪੋਰਟ ਨੇ ਕਿੱਲ ਤੇ ਕੋਕੇ ਜੜ ਦਿੱਤੇ ਨੇ bikram majithia ਦੇ ਕੇਸ ਤੇ। 40,000 ਪੰਨਿਆਂ ਦੀ ਰਿਪੋਰਟ ਤੋਂ ਬਾਅਦ 2200 ਬੈਂਕ ਖਾਤਿਆਂ ਦੇ ਵਿੱਚ ਜਦੋਂ ਸੱਤਾ ਦੇ ਵਿੱਚ ਸੀ bikram majithia, ਜਦੋਂ ਵਿਧਾਇਕ ਮੰਤਰੀ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਹਨਾਂ ਵੱਲੋਂ ਚੰਮ ਦੀਆਂ ਕਲਾਈਆਂ ਚਲਾਈਆਂ ਗਈਆਂ ਅਤੇ 200 ਤੋਂ ਵੱਧ ਖਾਤਿਆਂ ਦੇ ਵਿੱਚ bikram majithia, bikram majithia ਦੇ ਪਿਤਾ ਸਤਿਆਜੀਤ ਮਜੀਠੀਆ, ਗਨੀਵ ਕੌਰ ਮਜੀਠੀਆ ਅਤੇ ਉਹਨਾਂ ਦੇ ਸਾਲੇ ਗਜਪਤ ਗਰੇਵਾਲ ਹੁਣਾਂ ਵੱਲੋਂ ਵੀ 200 ਵੱਧ ਖਾਤਿਆਂ ਦੇ ਵਿੱਚ ਲੈਣ ਦੇਣ ਪੈਸਿਆਂ ਦਾ ਟ੍ਰਾਂਸਫਰ ਕੀਤਾ ਗਿਆ। 400 ਤੋਂ ਵੱਧ ਵਿਅਕਤੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ ਪੰਜਾਬ ਸਰਕਾਰ, ਵਿਜੀਲੈਂਸ ਅਤੇ ਪੰਜਾਬ ਦੇ ਸਰਵ ਉੱਚ ਅਧਿਕਾਰੀਆਂ ਨੇ bikram majithia ਨੂੰ ਲੈ ਕੇ। bikram majithia ਦੀਆਂ ਐਨੇ ਵੱਡੇ ਪੱਧਰ ਤੇ ਮੁਸ਼ਕਲਾਂ ਵਧਣਗੀਆਂ, ਫਸ ਜਾਵੇਗਾ ਜਿਹੜਾ ਜਾਲ ਵਿਛਾਇਆ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਪੱਕੇ ਪੈਰੀਂ ਹੱਥ ਪਾਏ ਨੇ ਅਸੀਂ bikram majithia ਨੂੰ। bikram majithia ਤੇ ਵੱਡੀ ਕਾਰਵਾਈ, bikram majithia ਤੇ ਫਿਰ ਦੁਬਾਰਾ ਐਕਸ਼ਨ। ਇਹ ਹੁਣ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਹੀਂ ਲਿਆ। ਭਗਵੰਤ ਮਾਨ ਨੇ ਪਿਛਲੇ ਦਿਨਾਂ 'ਚ ਕਾਨਫਰੰਸ ਕਰਕੇ ਕਿਹਾ ਸੀ, ਰਿਮਾਂਡ ਹੋਵੇਗਾ, ਟ੍ਰਾਇਲ ਹੋਵੇਗਾ, ਇਨਵੈਸਟੀਗੇਸ਼ਨ ਹੋਵੇਗੀ, ਇੰਨਾ ਸੌਖਾ, ਇੰਨਾ ਸੁਖਾਲਾ ਮੇਰੇ ਕੋਲੋਂ ਬਚਣਾ ਮੁਸ਼ਕਲ ਹੈ bikram majithia ਤੋਂ, ਕਿਉਂਕਿ bikram majithia ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਵੀ ਸੀ, ਵੰਗਾਰਿਆ ਵੀ ਸੀ, ਚੈਲੰਜ ਵੀ ਕੀਤਾ ਸੀ, ਚੀਕਾਂ ਕਢਵਾ ਦਿਆਂਗਾ, ਪੱਟਾਂ ਉੱਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਉੱਤੇ ਤਾਅ ਦਿੱਤੇ ਗਏ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਕਾਰਵਾਈ ਕੀਤੀ bikram majithia ਤੇ, bikram majithia ਦੇ ਨਾਲ ਨਾਲ ਸਾਰੇ ਪਰਿਵਾਰ ਨੂੰ, ਸ਼੍ਰੋਮਣੀ ਅਕਾਲੀ ਦਲ ਸਮੁੱਚਾ ਜਿਹੜਾ ਹੈ ਹੁਣ ਉਹ ਘਬਰਾ ਰਿਹਾ ਹੈ, ਤਿਲਮਿਲਾ ਰਿਹਾ ਹੈ ਕਿ ਵਿਜੀਲੈਂਸ ਦੀਆਂ ਪੌੜੀਆਂ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਗਨੀਵ ਕੌਰ ਮਜੀਠੀਆ ਅਤੇ ਗਜਪਤ ਗਰੇਵਾਲ ਨੂੰ ਚੜ੍ਹਨੀਆਂ ਪੈ ਸਕਦੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਹਿਮ ਖਬਰ ਆ ਰਹੀ ਹੈ bikram majithia ਨੂੰ ਲੈ ਕੇ। ਅੱਜ bikram majithia ਦੀ ਫਿਰ ਦੁਬਾਰਾ ਆਨਲਾਈਨ ਪੇਸ਼ੀ ਹੋਈ। ਦੱਸਿਆ ਜਾ ਰਿਹਾ ਹੈ ਕਿ ਅਕਾਲੀ ਆਗੂ bikram singh majithia ਦੀ ਨਿਆਂਇਕ ਹਿਰਾਸਤ 18 ਅਕਤੂਬਰ ਤੱਕ ਵਧਾ ਦਿੱਤੀ ਗਈ ਹੈ। ਮਜੀਠੀਆ ਅੱਜ ਵੀਡੀਓ ਕਾਨਫਰੰਸ ਰਾਹੀਂ ਮੋਹਾਲੀ ਦੀ ਇੱਕ ਅਦਾਲਤ ਵਿੱਚ ਪੇਸ਼ ਹੋਏ। ਆਮਦਨ ਨਾਲੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਹੇਠ bikram majithia ਨਾਭਾ ਜੇਲ੍ਹ ਦੇ ਵਿੱਚ ਬੰਦ ਹਨ। ਮਜੀਠੀਆ ਨੂੰ 25 ਜੂਨ 25 ਨੂੰ ਜਿਹੜਾ ਹੈ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਦੋਸ਼ ਹੈ ਕਿ ਉਹਨਾਂ ਨੇ ਸ਼ੈਲ ਕੰਪਨੀਆਂ ਅਤੇ ਬੇਨਾਮੀ ਲੈਣ ਦੇਣ ਰਾਹੀਂ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ। ਜਾਂਚ ਏਜੰਸੀਆਂ ਨੇ ਇਸ ਮਾਮਲੇ ਵਿੱਚ ਲਗਭਗ 40,000 ਪੰਨਿਆਂ ਦੀ ਚਾਰਜਸ਼ੀਟ ਦਰਜ ਕੀਤੀ ਹੈ ਅਤੇ 200 ਤੋਂ ਵੱਧ ਗਵਾਹਾਂ ਦੇ ਬਿਆਨ ਦਰਜ ਕੀਤੇ ਹਨ ਅਤੇ 100 ਤੋਂ ਵੱਧ, ਸੌਰੀ, 400 ਤੋਂ ਵੱਧ ਬੈਂਕ ਖਾਤਿਆਂ ਦੇ ਵਿੱਚ ਦੇਣ ਲੈਣ ਕੀਤਾ ਗਿਆ ਹੈ bikram majithia ਵੱਲੋਂ। Bikram majithia ਦੀ ਫਿਰ ਦੁਬਾਰਾ ਨਿਆਂਇਕ ਹਿਰਾਸਤ ਵੱਧ ਗਈ ਹੈ। ਵਾਰ-ਵਾਰ ਉਹਨਾਂ ਵੱਲੋਂ ਦਰਵਾਜ਼ਾ ਖੜਕਾਇਆ ਜਾ ਰਿਹਾ ਹੈ, ਦਲੀਲਾਂ ਅਤੇ ਅਪੀਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਰਿਪੋਰਟ 40,000 ਪੰਨਿਆਂ ਦੀ ਪੇਸ਼ ਕੀਤੀ ਗਈ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਪੰਜਾਬ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਉਸ ਦੇ ਵਿੱਚ ਕੋਕੇ ਜੜੇ ਹੋਏ ਨੇ। ਉਸ ਵਿੱਚ ਸਾਰੀਆਂ ਬੇਨਾਮੀ ਕੰਪਨੀਆਂ, ਸ਼ੈਲ ਕੰਪਨੀਆਂ ਅਤੇ ਬੇਨਾਮੀ ਜਾਇਦਾਦਾਂ ਦੇ ਹਵਾਲੇ ਨੇ। ਹਾਲਾਂਕਿ bikram majithia ਤੋਂ ਇਲਾਵਾ ਗਨੀਵ ਕੌਰ ਮਜੀਠੀਆ ਨੂੰ ਵੀ ਸੰਮਨ ਜਾਰੀ ਕੀਤੇ ਹੋਏ ਨੇ। ਉਸ ਤੋਂ ਬਾਅਦ ਪੁੱਛਗਿੱਛ ਵਾਸਤੇ ਵਾਰ-ਵਾਰ bikram majithia ਦੇ ਸਾਲੇ ਗਜਪਤ ਸਿੰਘ ਗਰੇਵਾਲ ਨੂੰ ਬੁਲਾਇਆ ਗਿਆ, ਲੇਕਿਨ ਉਹ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਹਾਜ਼ਰ ਨਹੀਂ ਹੋਏ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ। ਫਿਲਹਾਲ ਵੱਡਾ ਫੈਸਲਾ ਆਇਆ ਹੈ ਮੋਹਾਲੀ ਦੀ ਸਥਾਨਕ ਅਦਾਲਤ ਵਿੱਚੋਂ 18 ਦਿਨ ਦੀ bikram majithia ਦੀ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਇਸ ਤੋਂ ਜ਼ਿਆਦਾ ਵੀ ਮੁਸ਼ਕਲਾਂ ਵਧਣਗੀਆਂ bikram majithia ਦੀਆਂ। ਧੰਨਵਾਦ।
ਜੀ, ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ bikram singh majithia ਵੱਲੋਂ ਅਦਾਲਤਾਂ ਦਾ ਦਰਵਾਜ਼ਾ ਖਟਖਟਾਇਆ ਜਾ ਰਿਹਾ ਹੈ ਕਿ ਮੈਨੂੰ ਜ਼ਮਾਨਤ ਦਿੱਤੀ ਜਾਏ, ਲੇਕਿਨ ਸੀਐਮ ਪੰਜਾਬ ਤੇ ਵਿਜੀਲੈਂਸ ਡਿਪਾਰਟਮੈਂਟ ਨੇ ਅਦਾਲਤ ਦੇ ਵਿੱਚ 40,000 ਪੰਨਿਆਂ ਦੀ ਜਿਹੜੀ ਰਿਪੋਰਟ ਪੇਸ਼ ਕੀਤੀ ਹੈ, ਉਹਦੇ ਵਿੱਚ ਕੋਕੇ ਜੜ ਦਿੱਤੇ ਗਏ ਨੇ। ਇਹੀ ਵਜ੍ਹਾ ਕਿ ਅਦਾਲਤਾਂ bikram singh majithia ਨੂੰ ਕੋਈ ਵੀ ਰਿਲੀਫ ਦੇਣ ਨੂੰ ਤਿਆਰ ਨਹੀਂ ਨੇ, ਕਿਉਂਕਿ 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ bikram singh majithia ਦੀ ਜ਼ਿੰਦਗੀ ਦੇ ਜਿਹੜੇ ਸਾਰੇ ਕਾਰਨਾਮੇ ਨੇ, ਜਿਹੜੇ ਪੰਜਾਬ ਦੇ ਵਿੱਚ ਉਹਨਾਂ ਨੇ ਕੀਤੇ ਨੇ, ਉਹ ਦੱਸੇ ਗਏ ਨੇ। 4000 ਬੈਂਕ ਖਾਤਿਆਂ ਦੇ ਵਿੱਚ 700 ਕਰੋੜ ਦੀ ਟ੍ਰਾਂਜੈਕਸ਼ਨਸ ਕੀਤੀਆਂ ਗਈਆਂ bikram singh majithia ਵੱਲੋਂ। ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ ਗਿਆ ਚਿੱਟਾ ਵੇਚ ਕੇ ਤੇ ਪੂਰੀ ਦੁਨੀਆ ਦੇ ਵਿੱਚ ਚਿੱਟਾ ਸਪਲਾਈ ਕੀਤਾ ਗਿਆ। ਨਾ ਸਿਰਫ bikram singh majithia, ਉਹਨਾਂ ਦੀ ਪਤਨੀ, ਉਹਨਾਂ ਦਾ ਸਾਲਾ ਸੁਖਬੀਰ ਬਾਦਲ ਤੇ ਉਹਨਾਂ ਦੀ ਪਤਨੀ, ਇਹ ਸਾਰੇ ਇਸ ਚੀਜ਼ ਦੇ ਵਿੱਚ ਮੁਲੱਵਸ ਨੇ। Bikram singh majithia ਦੇ ਸਾਲੇ ਨੂੰ ਆਰਡਰ ਕੀਤਾ ਗਿਆ, ਵਿਜੀਲੈਂਸ ਦਾ ਸਮਨ ਗਿਆ, ਲੇਕਿਨ ਉਹ ਵਿਜੀਲੈਂਸ ਦੇ ਸਾਹਮਣੇ ਪੇਸ਼ ਨਹੀਂ ਹੋਏ ਤੇ ਬਹੁਤ ਜਲਦ ਉਹ ਵੀ ਗ੍ਰਿਫਤਾਰ ਹੋ ਸਕਦੇ ਨੇ। ਇਹੀ ਵਜ੍ਹਾ ਹੈ ਕਿ bikram singh majithia jail ਦੇ ਵਿੱਚ ਚੀਕਾਂ ਮਾਰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਮੇਰਾ ਜੇਲ੍ਹੋਂ ਬਾਹਰ ਆਉਣਾ ਤਕਰੀਬਨ ਸੀਐਮ ਪੰਜਾਬ ਨੇ ਨਾਮੁਮਕਿਨ ਕਰ ਦਿੱਤਾ। ਸਾਰੇ ਰਸਤੇ ਸੀਐਮ ਪੰਜਾਬ ਨੇ ਬੰਦ ਕਰ ਦਿੱਤੇ ਨੇ। ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿ bikram singh majithia ਨੂੰ ਜੇਲ੍ਹੋਂ ਬਾਹਰ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹਨਾਂ ਨੇ ਪੰਜਾਬ ਦੇ ਨਾਲ ਬੜਾ ਹੀ ਜ਼ੁਲਮ ਕੀਤਾ ਹੈ। ਚਿੱਟਾ ਵੇਚ ਕੇ ਲੱਖਾਂ ਮਾਵਾਂ ਦੇ ਜਿਹੜੇ ਪੁੱਤਰ ਨੇ, ਉਹ ਇਸ ਦੁਨੀਆ ਤੋਂ ਚਲੇ ਗਏ ਨੇ। Bikram singh majithia, ਉਹਨਾਂ ਦੀ ਫੈਮਿਲੀ ਇਸ ਚੀਜ਼ ਦੇ ਵਿੱਚ ਮੁਲੱਵਸ ਨੇ। ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ ਕਿ ਕਿਸੇ ਵੀ ਸੂਰਤ ਇਹਨਾਂ ਨੂੰ ਜੇਲ੍ਹੋਂ ਬਾਹਰ ਨਹੀਂ ਆਉਣ ਦੇਣਾ ਚਾਹੀਦਾ ਤੇ ਸੀਐਮ ਪੰਜਾਬ ਨੂੰ ਫੁੱਲ ਸਪੋਰਟ ਹੈ ਪੰਜਾਬ ਦੇ ਲੋਕਾਂ ਦੀ bikram singh majithia ਦੇ ਮਾਮਲੇ ਦੇ ਵਿੱਚ। ਤੁਸੀਂ ਕੀ ਸੋਚਦੇ ਹੋ, ਵਿਜੀਲੈਂਸ ਡਿਪਾਰਟਮੈਂਟ ਨੇ ਜਿਹੜੀ ਰਿਪੋਰਟ ਪੇਸ਼ ਕੀਤੀ 40,000 ਪੰਨਿਆਂ ਦੀ ਤੇ ਸੀਐਮ ਪੰਜਾਬ ਨੇ ਜਿਹੜਾ ਬਿਆਨ ਦਿੱਤਾ ਕਿ ਕਿਸੇ ਵੀ ਸੂਰਤ ਮੈਂ ਜੇਲ੍ਹੋਂ ਬਾਹਰ ਨਹੀਂ ਆਉਣ ਦੇਵਾਂਗਾ, ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।